ਅਗਰਵਾਲ ਪੀਰਖਾਨਾ ਗ੍ਰੀਨ ਸਿਟੀ ਧੂਰੀ ਵੱਲੋਂ ਸਾਲਾਨਾ ਭੰਡਾਰਾ ਲਾਇਆ ਗਿਆ ਸ਼ਹੀਦਾਂ ਨੂੰ ਸਮਰਪਿਤ ਵਿਜੇ ਬਾਬਾ ਜੀ ਦੀ ਅਗਵਾਈ ਹੇਠ। ਜੈ ਬਾਬੇ ਦੀ।
ਉਦੋਂ ਯਾਦਾਂ ਤੇਰੀਆਂ ਵੇ ਮੁੜ ਮੁੜ ਆਉਂਦੀਆਂ, ਉਦੋਂ ਯਾਦਾਂ ਤੇਰੀਆਂ ਵੇ ਮੁੜ ਦੀ ਬਾਬਲਾ।
ਆ ਜਾ ਪੁੱਤ। ਕੱਪੜੇ ਬਣਾ ਰਹੇ ਕਿੱਥੋਂ ਸਿੱਖਿਆ ਤੇਰੇ ਕੋਲ? ਅੱਛਾ, ਉਹ ਤੂੰ ਸੂਟ, ਤੇਰੇ ਸੂਟ ਸੀ ਕਿਉਂ ਸੀ, ਕਿੱਥੋਂ ਆਉਂਦੀ ਹੈ ਤੇਰੇ ਕੋਲ?
ਮੁੱਲ ਲੈਂਦੇ ਹਾਂ ਜੀ, ਕਦੇ ਕਿਸੇ ਦੇ, ਕਦੇ ਕਿਸੇ ਦੇ।
ਅੱਛਾ, ਮੰਗ ਵੀ ਲੈ ਲੈਣਾ। ਪੈਸਾ ਦੇ ਲੈਣਾ ਕੋਈ ਮੰਗ?
ਹਾਂਜੀ, ਕੋਈ ਦੇ ਦਿੰਦਾ, ਕੋਈ ਦਿੰਦਾ ਨਹੀਂ।
ਤੂੰ ਦਿੰਦਾ ਮੈਂ ਸੂਟ ਸੀ ਲੈਣਾ।
ਹਾਂਜੀ।
ਅਸੀਂ ਇਹ ਗੱਲ ਕਹਿੰਦੇ ਵੀ ਜਿੱਥੇ ਬਾਬਾ ਤੂੰ ਮਸੀਹ ਨੂੰ ਪਹੁੰਚਾਉਣਾ ਚਾਹੁੰਦਾ, ਉੱਥੇ ਪਹੁੰਚ। ਜੇ ਉਹ ਚੀਜ਼ ਰਸਤੇ 'ਚ ਰੁਕਦੀ ਹੈ, ਵੀ ਕੰਮ ਵਧੀਆ ਹੋ ਰਿਹਾ ਹੈ। ਤੁਹਾਨੂੰ ਇਹ ਲੱਗਦਾ ਭਾਈ ਕੋਈ ਗੁਨਾਹ ਤਾਂ ਨਹੀਂ ਕਰ ਰਹੇ? ਬਹੁਤ ਤੁਹਾਨੂੰ ਕਹੀ ਜਾਂਦੇ ਨੇ ਵੀ ਗਲਤ ਕਰੀ ਜਾਂਦੇ ਤੁਸੀਂ, ਠੀਕ ਕਰ ਰਹੇ ਆ? ਠੀਕ ਹੈ, ਲਓ ਜੀ। ਗੁਰੂ ਜੀ ਦੇ ਚਰਨ ਵੰਦਨਾ ਕਰਦਾ, ਮਹਾਰਾਜ ਜੀ ਦੀ, ਵਿਜੇ ਬਾਬਾ ਜੀ ਦੀ ਤੇ ਸਾਰੇ ਸਰਕਾਰ।
ਕੀ ਨਾਮ ਹੈ ਤੁਹਾਡਾ?
ਰਾਜਵੀਰ ਕੌਰ ਹੈ ਜੀ।
ਕਿਹੜੇ ਪਿੰਡੋਂ ਆਏ?
ਭਸੌੜ ਤੋਂ ਜੀ।
ਅੱਛਾ, ਜਿਹੜੀ ਤੁਹਾਨੂੰ ਅੱਜ ਬਾਬਾ ਜੀ ਵੱਲੋਂ ਮਸ਼ੀਨ ਦਿੱਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਜੀ ਫ੍ਰੀ ਕੱਪੜੇ ਬਣਾਵਾਂਗੇ।
ਅਤੇ ਵਧੀਆ ਸੇਵਾ ਕਰਾਂਗੇ ਜੀ ਬਾਬਾ ਜੀ।
ਅੱਛਾ, ਇਹਦੇ ਪੈਸੇ ਵੀ ਲਵੋਗੇ ਤੁਸੀਂ ਸਿਲਾਈ ਦੇ ਬਾਅਦ 'ਚ?
ਨਹੀਂ ਜੀ, ਪੈਸਾ ਨਹੀਂ।
ਜਿਹੜੇ ਲੋੜਵੰਦ ਲੋਕ ਨੇ ਉਹਨਾਂ ਦੇ ਕੱਪੜੇ ਫ੍ਰੀ ਸਿਵੋਗੇ?
ਹਾਂਜੀ, ਲੋੜਵੰਦ ਬੰਦੇ ਕੱਪੜੇ ਫ੍ਰੀ ਸਿਵਾਂਗੇ।
ਠੀਕ ਹੈ, ਉਹ ਤੋਂ ਬਾਅਦ ਤੁਸੀਂ ਜਿਹੜੇ ਵਧੀਆ ਘਰਾਂ ਦੇ ਨੇ ਉਹਨਾਂ ਨੂੰ ਸਿਲਾਈ ਲਵੋਗੇ, ਆਪਦਾ ਰੁਜ਼ਗਾਰ ਚਲਾਵੋਗੇ।
ਹਾਂਜੀ।
ਨਾਮ ਹੈ?
ममता।
ਹੈਂ?
ममता।
ਕਿਹੜੇ ਪਿੰਡੋਂ ਆਏ?
यूपी से आए हैं।
यूपी से?
हाँ, यूपी से हैं।
अच्छा, जो बाबा जी ने मशीन दी है, क्या कहना चाहते हो?
वो बाबा को धन्यवाद करना चाहते हैं। बाबा जी जिस गरीब को वो करते हैं, वो बाबा की बहुत बहुत बधाई हो। हाँ।
ਰੁਜ਼ਗਾਰ ਤੁਹਾਨੂੰ ਮਿਲ ਗਿਆ ਬਸ?
हाँ, मिल गया, हाँ
ਠੀਕ ਹੈ।
जी।
ਤੇ ਤੁਸੀਂ ਆਮ ਹੋਰ ਕੀ ਕੰਮ ਕਰਦੇ ਹੋ ਜੀ ਇਹ ਤੋਂ ਪਹਿਲਾਂ?
बस मैं तो सफाई करती हूँ।
ਸਫਾਈ ਕਰਦੇ ਹੋ?
हाँ, सफाई करती हूँ।
ਅੱਛਾ, ਤੁਹਾਡੇ ਪਾਪਾ ਕੀ ਕਰਦੇ ਨੇ?
पापा तो पिंड में है, अब हस्बैंड के साथ हम यहाँ पर रहते हैं।
ਅੱਛਾ,
हाँ।
ਬਾਬਾ ਜੀ ਦਾ ਧੰਨਵਾਦ ਕਰਨਾ ਚਾਹੁੰਦੇ?
हाँ, पापा को धन्यवाद करते हैं।
ਕਿਵੇਂ ਲੱਗ ਰਿਹਾ ਵੀ ਇੱਥੇ ਆ ਕੇ, ਕੀ ਮਹਿਸੂਸ ਕਰ ਰਹੇ?
ਉਰੇ ਆ ਕੇ ਐਵੇਂ ਲੱਗ ਰਿਹਾ ਜਿਵੇਂ ਆਪਾਂ ਇੱਕ ਤੀਰਥ ਸਥਾਨ ਤੇ ਆਏ ਹੁੰਦੇ ਹਾਂ। ਮੈਂ ਬਾਬਾ ਜੀ ਦਾ ਬੜਾ ਸ਼ੁਕਰਗੁਜ਼ਾਰ ਹਾਂ ਜੋ ਇਹ ਚੰਗਾ ਕੰਮ ਕਰਦੇ ਆ ਸੁਸਾਇਟੀ ਦੇ ਲਈ। ਇਹ ਹਰ ਕਿਸੇ ਦੇ ਵੱਸ ਦਾ ਰੋਗ ਨਹੀਂ ਹੈ ਜੀ, ਹਰ ਕਿਸੇ ਨੂੰ ਇਹ ਸੇਵਾ ਨਹੀਂ ਮਿਲਦੀ। ਇਹ ਪਰਮਾਤਮਾ ਪਰਮੇਸ਼ਵਰ ਵੱਲੋਂ ਜਿਹਨੂੰ ਹੁਕਮ ਹੁੰਦਾ ਹੈ, ਜਿਹਦੇ ਮੋਢਿਆਂ ਨੂੰ ਪਰਮਾਤਮਾ ਕਹਿੰਦਾ ਵੀ ਇਹ ਭਾਰ ਝੱਲ ਸਕਦਾ, ਉਹਦੇ ਤੇ ਜ਼ਿੰਮੇਵਾਰੀ ਪੈਂਦੀ ਹੈ। ਤੇ ਮੈਂ ਬਾਬਾ ਜੀ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹ ਸਾਡੇ ਧੂਰੀ ਦੇ ਲੋਕਾਂ ਲਈ ਪਹਿਲ ਕਦਮੀ ਹਮੇਸ਼ਾ ਕਰਦੇ ਆ, ਭਾਵੇਂ ਭੰਡਾਰੇ ਦਾ ਰੂਪ ਦਾ ਹੋਵੇ, ਭਾਵੇਂ ਮਸ਼ੀਨਾਂ ਦੀ ਨਹੀਂ ਹੁਣ, ਭਾਵੇਂ ਕੋਈ ਵੀ ਗਰੀਬਾਂ ਦੀ ਮਦਦ ਦੀ ਕੰਮ ਹੋਵੇ, ਤਾਂ ਬਾਬਾ ਜੀ ਹਮੇਸ਼ਾ ਪਹਿਲੇ ਨੰਬਰ ਤੇ ਆਉਂਦੇ ਨੇ। ਤੇ ਮੈਂ ਬਾਬਾ ਜੀ ਦਾ ਇੱਕ ਬੱਚਾ ਹੋਣ ਦੇ ਨਾਤੇ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਮੈਨੂੰ ਅੱਜ ਉਰੇ ਬੁਲਾਇਆ, ਬਾਬੇ ਦੇ ਨਮਸਤਕ ਕਰਾਇਆ, ਤੇ ਮੈਂ ਹਮੇਸ਼ਾ ਇਹਨਾਂ ਦਾ ਰਿਣੀ ਰਹਾਂਗਾ।
ਕੁਝ ਲੋਕ ਜਾਂ ਸ਼ਹਿਰ ਦੇ ਵਿੱਚ ਕੁਝ ਵੀ ਹੁੰਦੇ ਨੇ, ਕੋਈ ਚੰਗਾ ਕੰਮ ਕਰਦਾ, ਕੋਈ ਕਹਿੰਦਾ ਵੀ ਇਹ ਤਾਂ ਬਾਬਾ ਕੋਈ ਲਾਲਚ ਹੈ, ਕੁਛ ਹੋਰ ਆ। ਤੁਹਾਨੂੰ ਕੀ ਲੱਗ ਰਿਹਾ ਵੀ ਇਹ ਕੰਮ ਜਿਹੜਾ ਕਰ ਰਹੇ ਚੰਗਾ ਕਰ ਰਹੇ ਨੇ ਜਾਂ ਕੋਈ ਲਾਲਚ ਵਾਸਤੇ ਕਰ ਰਹੇ ਨੇ?
ਉਹ ਚਾਹੇ ਭਾਵੇਂ ਲਾਲਚ ਲਈ ਵੀ ਹੋਵੇ ਬਾਈ ਜੀ, ਕਿਸੇ ਗਰੀਬ ਦੇ ਅਗਰ ਘਰੇ ਜਾ ਕੇ ਕਿਸੇ ਨੂੰ ਰੋਜ਼ਗਾਰ ਮਿਲਦਾ, ਮੈਨੂੰ ਲੱਗਦਾ ਉਹ ਤੋਂ ਵੱਡੀ ਗੱਲ ਕੋਈ ਨਹੀਂ। ਬਾਕੀ ਰਹੀ ਗੱਲ ਲੋਕਾਂ ਦੇ ਕਹਿਣ ਦੀ, ਉਹਨਾਂ ਨੇ ਤਾਂ ਵੱਡੇ ਵੱਡੇ ਬਾਬੇ ਨਹੀਂ ਛੱਡੇ। ਇਹ ਉਹ ਲੋਕ ਨੇ ਜਿਹੜੇ ਘਰੇ ਕੰਬਲ ਵਿੱਚ ਬਹਿ ਕੇ ਗੱਲਾਂ ਕਰਦੇ ਆ। ਬਾਬਾ ਜੀ ਵਾਂਗੂ ਆ ਕੇ ਤਪੱਸਿਆ ਕਰੋ, ਬਾਬਾ ਜੀ ਵਾਂਗੂ ਆ ਕੇ ਲੋਕਾਂ 'ਚ ਖੜੋ। ਹੁਣ ਜਿਹੜੇ ਨੂੰ ਮਸ਼ੀਨ ਮਿਲੀ ਹੈ, ਉਹਨੂੰ ਰੋਜ਼ਗਾਰ ਮਿਲਿਆ, ਉਹਦੇ ਬੱਚਿਆਂ ਨੂੰ ਖਾਣਾ ਮਿਲਿਆ, ਹੱਥ ਨੂੰ ਘਰੇ ਜਾ ਕੇ ਉਹਨੂੰ ਕਿਸੇ ਦੀ ਜੇਬ ਕੰਨੀ ਦੇਖਣ ਦੀ ਲੋੜ ਨਹੀਂ। ਇਹ ਲੋਕ ਤਾਂ ਐਵੇਂ ਕਈਆਂ ਦੀ ਹੁੰਦੀ ਹੈ ਆਦਤ ਜਿਨ੍ਹਾਂ ਨੇ ਗੱਲ ਕਰਨੀ ਹੁੰਦੀ ਹੈ, ਪਰ ਬਾਬਾ ਜੀ ਨੇ ਧੂਰੀ ਲਈ ਹਮੇਸ਼ਾ ਪਹਿਲ ਕਦਮੀ ਕਰਕੇ ਚੰਗਾ ਕੰਮ ਕਰਿਆ ਤੇ ਸਾਡੇ ਵਰਗੇ ਸਾਰੇ ਨੌਜਵਾਨ ਇਹਨਾਂ ਤੋਂ ਪ੍ਰੇਰਿਤ ਹਨ। ਤੇ ਮੈਂ ਉਮੀਦ ਕਰਦਾ ਕਿ ਬਾਬਾ ਜੀ ਇੱਦਾਂ ਚੰਗੇ ਕੰਮ ਕਰਦੇ ਰਹਿਣ ਤੇ ਸਾਨੂੰ ਨਮਸਤਕ ਕਰਾਉਂਦੇ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਜੀ?
ਨੌਜਵਾਨਾਂ ਨੂੰ ਇੱਕੋ ਸੁਨੇਹਾ ਵੀ ਦੇਖੋ, ਬਾਬਾ ਜੀ ਹਮੇਸ਼ਾ ਚੰਗੇ ਕੰਮ ਕਰਦੇ ਨੇ, ਇਹ ਚੰਗੀ ਸੀਖ ਇਹਨਾਂ ਤੋਂ ਲੈਣੀ ਚਾਹੀਦੀ ਹੈ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ। ਤੇ ਬਾਬਾ ਜੀ ਜੋ ਮੈਸੇਜ ਦਿੰਦੇ ਆ, ਭਾਵੇਂ ਉਹ ਆਪਦੇ ਜਿਹੜੇ ਥਰਸਡੇ ਨੂੰ ਪ੍ਰੋਗਰਾਮ ਕਰਾਉਂਦੇ, ਵੀਰਵਾਰ ਨੂੰ ਸਮਾਗਮ ਕਰਾਉਂਦੇ ਆ, ਉਹਦੇ ਜ਼ਰੀਏ, ਜਾਂ ਜਿਹੜੇ ਹੋਰ ਸਮਾਜਿਕ ਕਾਰਜਕ੍ਰਮ ਕਰਦੇ ਆ ਉਹਦੇ ਜ਼ਰੀਏ, ਸਾਨੂੰ ਉਹਨਾਂ ਤੇ ਜਿਹੜੇ ਦਿਖਾਏ ਹੋਏ ਰਸਤੇ ਆ ਉਹ 'ਤੇ ਚੱਲਣਾ ਚਾਹੀਦਾ ਤੇ ਹਮੇਸ਼ਾ ਲੋੜਵੰਦਾਂ ਦੀ ਮਦਦ ਕਰਨੀ ਚਾਹੀਦੀ।
ਕਿਉਂ ਇਸ ਤਰ੍ਹਾਂ?
ਦੇਖੋ, ਗੱਲ ਇਹ ਹੈ, ਬਾਬਾ ਜੀ ਨੇ ਵੀ ਦੱਸਿਆ, ਸਾਡੇ ਭਰਾ ਸ਼ੁਭਮ ਸ਼ਰਮਾ ਜੀ ਨੇ ਵੀ ਦੱਸਿਆ, ਜਿਹੜਾ ਇਹ ਸਿਸਟਮ ਆਪਾਂ ਦੇਖਦੇ ਹਾਂ ਲੋਕਾਂ ਦੀ ਨਜ਼ਰ ਦੇ ਵਿੱਚ ਇਹ ਅਲੱਗ-ਅਲੱਗ ਹਰੇਕ ਬੰਦੇ ਦਾ ਨਜ਼ਰੀਆ ਹੈ। ਮੈਂ ਇੱਕ ਛੋਟੀ ਜਿਹੀ ਗੱਲ ਕਹਿਣਾ, ਜਿਵੇਂ ਆਪਾਂ ਖੜ੍ਹੇ ਹਾਂ, ਮੈਂ ਇੱਧਰੋਂ ਸ਼ੀਕਾ ਲਿਖਾਂ ਤਾਂ ਤੁਹਾਨੂੰ ਨਾਇਆ ਲੱਗੂਗਾ ਅਤੇ ਮੈਨੂੰ ਸ਼ੀਕਾ ਲੱਗੂਗਾ। ਇਹ ਉਸੇ ਤਰ੍ਹਾਂ ਦੀ ਸਿਸਟਮ ਹੈਗਾ, ਕਿਸੇ ਨੂੰ ਇਹ ਸ਼ੀਕਾ ਲੱਗਦਾ, ਕਿਸੇ ਨੂੰ ਨਾਇਆ ਲੱਗਦਾ, ਪਰ ਜਿਹਦੇ ਲਈ ਅੱਜ ਜਿਸ ਦੇ ਘਰ ਦੇ ਵਿੱਚ ਸਮਾਨ ਗਿਆ, ਕੋਈ ਕੰਬਲ ਗਿਆ, ਕੋਈ ਸਿਲਾਈ ਮਸ਼ੀਨ ਗਈ ਹੈ, ਕੋਈ ਕੱਪੜਾ ਲੀੜਾ ਗਿਆ, ਕੋਈ ਘਰ ਦਾ ਰਾਸ਼ਨ ਗਿਆ, ਆਟਾ ਤੇਲ ਗਿਆ, ਜੋ ਉਹਨਾਂ ਦੇ ਘਰ ਸਮਾਨ ਗਿਆ, ਉਹ ਉਹਨਾਂ ਲਈ ਵਰਦਾਨ ਸਾਬਤ ਹੈ। ਮਤਲਬ ਅੱਜ ਲੋੜਵੰਦਾਂ ਲਈ ਮਹਿੰਗਾਈ ਇੰਨੀ ਜ਼ਿਆਦਾ ਹੈ, ਹਰੇਕ ਆਮ ਪਰਿਵਾਰ ਦਾ ਖਰਚਾ, ਘਰ ਦਾ ਖਰਚਾ ਚਲਾਉਣਾ ਵੀ ਮੈਂ ਸਮਝਦਾ ਹਰੇਕ ਬੰਦੇ ਲਈ ਵੱਸ ਦੀ ਗੱਲ ਨਹੀਂ। ਪਰ ਬਾਬਾ ਵਿਜੇ ਗੋਇਲ ਜੀ ਧੰਨ ਨੇ, ਜਿਹੜੇ ਪਿਛਲੇ ਦੱਸ ਰਹੇ ਸੀ 15-18 ਸਾਲਾਂ ਤੋਂ 20 ਸਾਲਾਂ ਤੋਂ ਵੀ ਵੱਧ ਲਗਭਗ ਸਮਾਂ ਹੋ ਗਿਆ, ਜਿਹੜੇ ਲੋਕਾਂ ਨੂੰ ਹਰ ਮਹੀਨੇ ਕੋਈ ਲਗਭਗ 2000-2500 ਬੰਦੇ ਨੂੰ ਘਰ ਦਾ ਰਾਸ਼ਨ ਦੇਣਾ ਜਾਂ ਕੱਪੜਾ ਲੀੜਾ ਦੇਣਾ ਜਾਂ ਸੂਟ ਦੇਣੇ ਜਾਂ ਸਿਲਾਈ ਮਸ਼ੀਨਾਂ, ਪੱਖੇ, ਪ੍ਰੈਸਾਂ, ਮਧਾਣੀਆਂ, ਕੂਲਰ, ਵਾਟਰ ਕੂਲਰ, ਪਤਾ ਨਹੀਂ ਕੀ ਕੁਛ, ਮਤਲਬ ਜੋ ਘਰ ਦੀਆਂ ਜ਼ਰੂਰਤਾਂ ਨੇ, ਮੈਂ ਸਮਝਦਾ ਇੰਨਾ ਵੰਡਣਾ ਆਪਣੇ ਆਪ 'ਚ ਹੀ ਇੱਕ ਬਹੁਤ ਵੱਡੀ ਮਿਸਾਲ ਹੈ। ਮੈਨੂੰ ਨਹੀਂ ਲੱਗਦਾ ਜ਼ਿਲ੍ਹਾ ਸੰਗਰੂਰ 'ਚ ਅਸੀਂ ਸਾਰੀ ਦਿਹਾੜੀ ਫਿਰਦੇ ਹਾਂ, ਤੁਸੀਂ ਵੀ ਫਿਰਦੇ ਹੋ, ਅਸੀਂ ਵੀ ਫਿਰਦੇ ਹਾਂ, ਅਸੀਂ ਸੁਣਦੇ ਹਾਂ, ਪੜ੍ਹਦੇ ਹਾਂ, ਦੇਖਦੇ ਹਾਂ ਸੋਸ਼ਲ ਮੀਡੀਆ 'ਤੇ, ਕਿਤੇ ਐਡਾ ਜ਼ਿਲ੍ਹਾ ਸੰਗਰੂਰ 'ਚ ਮੈਨੂੰ ਨਹੀਂ ਲੱਗ ਰਿਹਾ ਕਿਤੇ ਐਡਾ ਕੋਈ ਕਾਰਜ ਹੁੰਦਾ ਹੋਵੇ ਪੁੰਨਦਾਨ ਦਾ ਵੀ ਜਿੱਥੇ 2500 ਬੰਦੇ ਦੇ ਲਗਭਗ 30 ਦਿਨਾਂ 'ਚ ਕਿਸੇ ਨੂੰ ਰਾਸ਼ਨ ਦਿੱਤਾ ਜਾਂਦਾ ਹੋਵੇ ਜਾਂ ਉਹਨਾਂ ਦੇ ਘਰ ਦਾ ਖਰਚਾ ਦਿੱਤਾ ਜਾਂਦਾ ਹੋਵੇ ਜਾਂ ਸਮਾਨ ਦਿੱਤਾ ਜਾਂਦਾ ਹੋਵੇ। ਗੱਲਾਂ ਕਰਨੀਆਂ ਬੜੀਆਂ ਸੁਖਾਲੀਆਂ, ਕਰੋੜਪਤੀ ਬਹੁਤ ਹੋ ਸਕਦੇ ਆ ਪਰ ਦਾਨੀ ਬਹੁਤ ਘੱਟ ਹੁੰਦੇ ਆ। ਪੈਸਾ ਤੁਹਾਡੇ ਕੋਲੇ ਹੋ ਸਕਦਾ, ਪਰ ਦਾਨ ਕਰਨ ਦਾ ਜਿਗਰਾ ਜਿਹੜਾ, ਉਹ ਜਿਹੜੀ ਸਰਕਾਰ ਕਿਸੇ ਨੂੰ ਸਮੱਤ ਬਖਸ਼ਦੇ ਹੈ, ਉਹੀ ਦੇ ਸਕਦਾ। ਮੈਂ ਸਮਝਦਾ ਵੀ ਜਿਹੜਾ ਅੱਜ ਦਾ ਇਹ 31 ਦਸੰਬਰ ਦਾ ਬਾਬਾ ਜੀ ਦਾ ਦੀਵਾਨ ਹੈ ਸਾਲਾਨਾ ਜਿਹੜਾ, ਇਹ ਬਹੁਤ ਭਾਗਾਂ ਵਾਲਾ ਹੈ। ਇਹਦੇ 'ਚ ਬਹੁਤ ਪਰਿਵਾਰਾਂ ਨੂੰ ਅੱਜ ਵੱਡੀ ਗਿਣਤੀ ਦੇ ਵਿੱਚ ਮਾਈਆਂ ਆਈਆਂ ਨੇ ਪਿੰਡਾਂ 'ਚੋਂ, ਇਹ ਆਸ ਨਾਲ ਆਈਆਂ ਨੇ, ਇੰਨੀ ਕੜਾਕੇ ਦੀ ਠੰਡ ਦੇ ਵਿੱਚ ਇੱਕ ਆਸ ਨਾਲ ਆਈਆਂ ਨੇ ਕਿ ਅਸੀਂ ਬਾਬਾ ਵਿਜੇ ਗੋਇਲ ਜੀ ਦੇ ਦੀਵਾਨ 'ਤੇ ਜਾਂਦੇ ਹਾਂ, ਸਾਨੂੰ ਉੱਥੋਂ ਸਾਡੀ ਸ਼ਰਧਾ ਮੁਤਾਬਕ ਜੋ ਕੱਪੜਾ, ਘਰ ਦਾ ਸਮਾਨ ਹੈ, ਉਹ ਸਾਨੂੰ ਮਿਲੇਗਾ। ਮੈਂ ਸਮਝ।
ਸਾਲਾਂ ਤੋਂ ਇਹ ਬਾਬਾ ਜੀ ਦਾ ਭੰਡਾਰਾ ਹਰੇਕ 31 ਦਸੰਬਰ ਨੂੰ, ਜਿਹੜਾ ਮਹੀਨੇ ਦਾ ਆਖਰੀ ਸਾਲ ਹੁੰਦਾ, ਉਹਦਾ ਜਿਹੜੀ ਲਾਸਟ ਦਿਨ ਹੁੰਦਾ, ਅਸੀਂ ਉਸ ਦਿਨ ਬਾਬਾ ਜੀ ਦਾ ਭੰਡਾਰਾ ਲਾਉਂਦੇ। ਅੱਜ ਵੀ ਅਸੀਂ 31 ਦਸੰਬਰ ਨੂੰ ਉਰੇ ਬਾਬਾ ਜੀ ਦਾ ਭੰਡਾਰਾ ਲਾਇਆ। ਪਰ ਇਹ ਭੰਡਾਰੇ ਦੇ ਨਾਲ ਨਾਲ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੀ 'ਤੇ ਵੀ ਸਾਡਾ ਮਨ ਸੀਗਾ ਵੀ ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ, ਮੈਨੂੰ ਨਹੀਂ ਲੱਗਦਾ ਵੀ ਉਹਨਾਂ ਦੀ ਕੁਰਬਾਨੀ ਤੋਂ ਕੋਈ ਵੱਡੀ ਕੁਰਬਾਨੀ ਹੋਰ ਹੋ ਸਕਦੀ। ਬਾਕੀ ਸਾਰੀਆਂ ਕੁਰਬਾਨੀਆਂ ਬਹੁਤ ਛੋਟੀਆਂ ਨੇ। ਅਸੀਂ ਉਸ ਕਰਕੇ ਅੱਜ ਰਾਸ਼ਨ, ਕੱਪੜੇ, ਸਿਲਾਈ ਮਸ਼ੀਨਾਂ ਦਿੱਤੀਆਂ ਜਾ ਰਹੀਆਂ।
ਬਾਬਾ ਜੀ, ਜਿਹੜਾ ਸਿਲਾਈ ਮਸ਼ੀਨਾਂ ਦੇ ਰਹੇ ਹੋ, ਇਹਦੀ ਚੋਣ ਕਿਵੇਂ ਕਰਦੇ ਹੋ ਜਾਂ ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਉਹਨੂੰ ਸਿਲਾਈ ਮਸ਼ੀਨ ਦੀ ਲੋੜ ਆ?
ਦੇਖੋ ਜੀ, ਇਹਦਾ ਪਰਿਵਾਰ ਨੂੰ ਦੇਖ ਕੇ ਗੈਸ ਹੋ ਜਾਂਦਾ ਹੈ, ਜੱਜਮੈਂਟ ਵੀ ਹੋ ਜਾਂਦੀ ਹੈ। ਇੱਕ ਸਾਡਾ ਟੀਮ ਵਰਕ ਵੀ ਹੈ। ਜਦੋਂ ਸਾਡੇ ਕੋਲੇ ਕਿਸੇ ਹੋਰ ਦਿਨ 'ਚ ਐਪਲੀਕੇਸ਼ਨਾਂ ਆਉਂਦੀਆਂ ਨੇ, ਉਹ ਸਾਡਾ ਟੀਮ ਵਰਕ ਜਾ ਕੇ ਚੈੱਕ ਕਰਕੇ ਆਉਂਦਾ, ਫਿਰ ਅਸੀਂ ਉਹਦੇ ਮੁਤਾਬਕ ਮਸ਼ੀਨਾਂ ਪ੍ਰੋਵਾਈਡ ਕਰਾ।
ਜਿਹੜਾ ਤੁਸੀਂ ਸਮਾਜ ਸੇਵਾ ਦਾ ਕੰਮ ਕਰ ਰਹੇ ਹੋ, ਇਸ ਤੇ ਲੋਕਾਂ ਨੂੰ ਕੀ ਮੈਸੇਜ ਦੇਣਾ, ਕੀ ਸੰਦੇਸ਼?
ਚੰਗਾ ਕਰੋ ਜੀ। ਦੇਖੋ, ਬਾਬਾ ਜੀ ਦਰਗਾਹ ਬਣੀ ਹੋਈ ਹੈ, ਜਿੰਨੇ ਪੈਸੇ ਉਰੇ ਆਉਂਦੇ ਨੇ ਬਾਬੇ ਦੇ, ਜਾਂ ਕੋਈ ਵੀਰਵਾਰ ਨੂੰ ਚਾੜ੍ਹ ਜਾਂਦਾ ਜਾਂ ਕੋਈ ਇਕੱਲੇ 'ਚ ਕੋਈ ਕੋਈ ਪੈਸਾ ਪਾ ਜਾਂਦਾ, ਜਾਂ ਜਿੰਨੇ ਅਸੀਂ ਮੈਂਬਰਸ ਸੇਵਾ ਕਰਦੇ ਨੇ ਬਾਬੇ ਦੀ, ਉਹ ਸਾਰੇ ਪੈਸੇ ਇਕੱਠੇ ਕਰਕੇ ਸਮਾਨ ਲਿਆਉਂਦੇ ਹਾਂ। ਜਿਹਨੂੰ ਬਾਬਾ ਜੀ ਦਾ ਹੁਕਮ ਹੋ ਜਾਂਦਾ ਹੈ, ਅਸੀਂ ਉਹਨੂੰ।